جیہڑی ਚੀਜ਼ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀਗਾ, ਉਹ ਫਾਈਨਲੀ ਦਿਨ ਆ ਗਿਆ ਵਾ। ਤਲਾਕ ਚੰਗਾ ਜਾਂ ਮੌਤ ਦੇ ਵਿੱਚ ਰਮਨ ਭੈਣ ਜੀ ਤੇ ਸੋਨੂ ਭਾਜੀ ਫੜੇ ਚੱਲੇ ਨੇ, ਮਤਲਬ ਫੜੇ ਚੱਲੇ ਕੀ, ਫੜੇ ਗਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੋਨਾ ਬਾਊ ਬਣ ਕੇ ਆ ਗਿਆ ਵਾਂ।
ਅੱਜ ਦੇ ਟ੍ਰੇਲਰ ਦੇ ਵਿੱਚ ਤੁਹਾਨੂੰ ਇਹੋ ਚੀਜ਼, ਕਿਉਂਕਿ ਤੁਸੀਂ ਸਾਰੇ ਬੜੀ ਬੇਸਬਰੀ ਨਾਲ ਉਡੀਕ ਰਹੇ ਸੀਗੇ ਤੇ ਅਸੀਂ ਵੀ ਕਮੈਂਟ ਪੜ੍ਹਦੇ ਸੀਗੇ, ਬੜੇ ਬੜੇ ਘੈਂਟ ਕਮੈਂਟ ਤੁਸੀਂ ਕਰਦੇ ਰਹੇ ਹੋ ਤੇ ਪਰ ਥੋੜ੍ਹੀ ਮਜਬੂਰੀ ਸੀਗੀ, ਅੱਜ ਵੀ ਥੋੜ੍ਹਾ ਪ੍ਰੋਗਰਾਮ ਹੈ ਘਰ, ਤੁਹਾਨੂੰ ਇਹ ਵੀ ਵਲੌਗ ਦਿਖਾਵਾਂਗੇ। ਤੇ ਗੱਲ ਜਿਹੜੀ ਮੇਨ ਇਹ ਆ ਕਿ ਰਮਨ ਭੈਣ ਜੀ ਤੇ ਸੋਨੂ ਭਾਜੀ ਫੜੇ ਗਏ ਨੇ, ਸਾਰਿਆਂ ਨੂੰ ਵਧਾਈਆਂ ਹੋਣ ਜੀ।
ਫੜੇ ਜਾਣ ਦੀ ਤੇ ਖੁਸ਼ੀ ਵੱਖਰੀ ਹੈ, ਜਦੋਂ ਉਹਨਾਂ ਦੇ ਬਲੂਪਰ ਵੇਖਣੇ ਆ ਨਾ ਫੜੇ ਜਾਣ ਦੇ।
ਪਰ ਜਿਹੜੇ ਤਰੀਕੇ ਨਾਲ ਫੜੇ ਗਏ ਨੇ, ਉਹ ਤੁਸੀਂ ਟ੍ਰੇਲਰ ਤੇ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗੇਗਾ। ਜੋ ਤੁਸੀਂ ਵੇਟ ਕੀਤੀ ਨਾ, ਉਹ ਸਾਰਾ ਮਤਲਬ ਕਿ ਤੁਹਾਡਾ ਪੂਰਤੀ ਹੋ ਜਾਣੀ ਹੈ ਦੇਖ ਕੇ। ਤੇ ਬਹੁਤ ਵਧੀਆ, ਮਤਲਬ ਬਣਾਉਣ 'ਚ ਤਾਂ ਮੈਨੂੰ ਬੜਾ ਮਜ਼ਾ ਆਇਆ।
ਸਟੋਰੀ ਨੂੰ ਤੁਸੀਂ ਸਾਰਿਆਂ ਬੜਾ ਪਿਆਰ ਦਿੱਤਾ ਵਾ ਤੇ ਅਜੇ ਦੇ ਵੀ ਰਹੇ ਹੋ, ਜਿੰਨੀ ਉਮੀਦ ਸੀ ਉਹ ਤੋਂ ਵੱਧ ਹੀ ਦੇ ਰਹੇ ਹੋ ਤੇ ਗਾਂਹ ਵੀ ਕੋਸ਼ਿਸ਼ ਕਰਾਂਗੇ ਕਿ ਬਹੁਤ ਵਧੀਆ ਚੀਜ਼ ਲੈ ਕੇ।
ਇੱਕ ਹੋਰ ਸਟੋਰੀ ਜਿਹੜੀ ਬਹੁਤ ਵਧੀਆ, ਬਹੁਤ ਪਰ ਉਹਦੇ ਭਾਗ 50 ਕੁ ਬਣਾਇਆ ਕਰਨੇ, ਉਹ ਸਟੋਰੀ ਵੱਡੀ ਨਹੀਂ ਬਣਾਇਆ ਕਰਨੀ।
ਸਾਰਿਆਂ ਦੇ ਦਿਲਾਂ ਦੇ ਨਹੀਂ, ਉਹ ਮਤਲਬ ਅਸੀਂ ਦੱਸਣਾ ਹੀ ਆ ਵੀ ਚੀਜ਼ ਅਸਲ 'ਚ ਕੀ ਆ, ਉਹਦੇ ਭਾਵੇਂ 10 ਬਣਨ, 15, 20, 25, ਜਿੰਨੇ ਵੀ, ਉਹ ਓਨੇ ਕੁ ਬਣਾਉਣੇ ਆ। ਸੋ ਤੁਸੀਂ ਸਾਰੇ ਜਣੇ ਸਹਿਯੋਗ ਦਿਓ।
ਇੱਕ ਚੀਜ਼ ਮੈਂ ਹੋਰ ਸੋਚ ਰਿਹਾ ਸੀ, ਜਿੱਦਾਂ ਤਲਾਕ ਚੰਗਾ ਜਾਂ ਮੌਤ ਅਸੀਂ ਚਲਾ ਰਹੇ ਨਾ, ਜਦੋਂ ਸਜ਼ਾ ਹੋ ਜਾਣੀ ਨਾ ਸਾਰਿਆਂ ਨੂੰ, ਤੇ ਇਹ ਤੇ ਹੋ ਗਈ ਨਾ ਮਤਲਬ ਕਿ ਜਿੱਦਾਂ ਕੁੜੀ ਦੇ ਨਾਲ ਧੱਕਾ ਹੋਇਆ ਨਾ, ਕੀ ਗੱਲਾਂ ਵਿਚਾਰੀ ਨਾਲ ਹੋਈਆਂ। ਤੇ ਇੱਕ ਇਹ ਚੀਜ਼ ਅਸੀਂ ਦਿਖਾਉਣੀ ਚਾਹੁੰਦੇ ਆ ਕਿ ਜੇ ਕੁੜੀ ਮਤਲਬ ਕਿ ਆਪਣਾ ਸਟੈਂਡ ਰੱਖਦੀ, ਹਨਾ, ਇਹਨਾਂ ਦੀ ਗੱਲ ਨਾ ਮੰਨਦੀ, ਤੇ ਕਿੱਦਾਂ ਉਹ ਆਪਣੀ ਜ਼ਿੰਦਗੀ ਸੁਧਾਰ ਸਕਦੀ ਸੀ। ਠੀਕ ਹੈ ਜੀ, ਕਿਉਂਕਿ ਮੌਤ ਵਾਲਾ ਪੱਖ ਤੇ ਅਸੀਂ ਦੇਖ ਲਿਆ।
ਮਤਲਬ ਉਹਨੂੰ ਸੁਧਾਰਨ ਵਾਸਤੇ ਸਮਾਜ ਦੇ ਉਹਨੂੰ ਕੀ ਤਾਨੇ ਮਿਹਣੇ ਮਿਲਦੇ ਆ, ਹਨਾ? ਕਿਉਂਕਿ ਜਦੋਂ ਕੁੜੀਆਂ ਕੋਸ਼ਿਸ਼ ਕਰਦੀਆਂ ਨਾ ਵੀ ਅਸੀਂ ਕਰ ਸਕਦੇ ਆ, ਤੇ ਉਹਦੇ ਵਾਸਤੇ ਉਹਨੂੰ ਦੁਨੀਆਦਾਰੀ ਦੀ, ਘਰਦਿਆਂ ਦੀ ਸਪੋਰਟ ਦੀ ਬੜੀ ਲੋੜ ਹੁੰਦੀ ਆ। ਪਰ ਕਿਤੇ ਕਿਤੇ ਅਸੀਂ ਇਹਨਾਂ ਚੀਜ਼ਾਂ ਤੋਂ ਆਪ ਵੀ ਖੁੰਝ ਜਾਂਦੇ ਆ ਵੀ ਘਰ ਦੇ ਵੀ ਸਪੋਰਟ ਨਹੀਂ ਕਰਦੇ।
ਨਹੀਂ ਕਰਦੇ।
ਕਹਿ ਦਿੰਦੇ ਆ ਵੀ ਤੇਰਾ ਉਹ ਘਰ ਵਾ, ਅਸੀਂ ਇਹ ਚੀਜ਼ਾਂ ਆਮ ਹੀ ਸੁਣਦੇ ਆ, ਮਤਲਬ ਆਪ ਵੀ ਵਿੱਚ
ਜੋ ਕਿ ਤਲਾਕ ਚੰਗਾ ਜਾਂ ਮੌਤ ਵਿੱਚ ਹੋਈਆਂ ਵੀ ਨੇ। ਕਿ ਮੰਨ ਲਓ ਜੇ ਹੁਣ ਮੰਨ ਲਓ ਕੁੜੀ ਉੱਥੇ ਰਹਿ ਕੇ ਤਸੀਹਾ ਕੱਟਦੀ, ਤੇ ਫੇਰ ਅਸੀਂ ਕਹਿਣਾ ਸੀ ਵੀ ਨਹੀਂ ਮਾੜਾ ਹੋਇਆ, ਕੁੜੀ ਦਾ ਮਾੜਾ ਹੋਇਆ, ਤੇ ਜੇ ਕੁੜੀ ਇੱਥੇ ਪਿੰਡ ਆ ਜਾਂਦੀ ਤੇ ਫੇਰ ਅਸੀਂ ਕਹਿਣਾ ਸੀ ਪਿੰਡ ਆ ਗਈ।
ਹੁਣ ਜਿੱਦਾਂ ਰੁਪਿੰਦਰ ਦੋ ਕੁ ਵਾਰੀ ਆਈ ਵੀ ਆ, ਤੇ ਅਸੀਂ ਸਾਰਿਆਂ ਨੇ ਇਹੋ ਕੋਸ਼ਿਸ਼ ਕੀਤੀ ਤੇਰਾ ਉਹ ਘਰ ਵਾ, ਪਰ ਅਸਲ 'ਚ ਉਹਦੇ ਪਿੱਛੇ ਕੀ ਹੋ ਰਿਹਾ ਇਹ ਸਾਨੂੰ ਪਤਾ ਨਹੀਂ ਸੀ ਨਾ।
ਇਹ ਸਾਨੂੰ ਪਤਾ ਨਹੀਂ। ਹਾਂ। ਸੋ ਇੱਕ ਕੋਸ਼ਿਸ਼ ਕਰਾਂਗੇ ਕਿ ਕੁਛ ਜਿਹੜੇ ਪਾਰਟ ਨੇ ਉਹ ਬਣਾਏ ਜਾਣ ਕਿ ਅਗਰ ਰੁਪਿੰਦਰ ਵੀ ਆਪਣੀ ਜਗ੍ਹਾ ਤੇ ਸਹੀ ਹੁੰਦੀ, ਆਪਣਾ ਸਟੈਂਡ ਰੱਖਦੀ, ਤੇ ਉਹ ਕਿੱਦਾਂ ਦਾ ਲੱਗਦਾ।
ਵਾਪਸ ਲੈ ਆਉਣਾ।
ਭੂਤ ਨੂੰ ਲੈ ਆਉਣਾ ਵਾਪਸ। ਤੇ ਦੂਜੀ ਵੀਡੀਓ ਜਿਹੜੀ ਸਾਡੀ ਇਲਜ਼ਾਮ, ਉਹਨੂੰ ਤੁਸੀਂ ਸਾਰੇ ਜਣੇ ਬੜਾ ਪਿਆਰ ਦੇ ਰਹੇ ਜੇ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਦੀ ਲੱਗਦੀ। ਤੇ ਅਗਲੀ ਜਿਹੜੀ ਵੀਡੀਓ ਆ ਨਾ, ਉਹ ਵੀ ਮਤਲਬ ਕਿ ਜਿਹੜੀ ਅਸੀਂ ਵੀਡੀਓ ਬਣਾਈ ਤਲਾਕ ਚੰਗਾ ਜਾਂ ਮੌਤ, ਉਹਦੇ ਨਾਲ ਰਿਲੇਟਡ ਆ।
ਟਰਾਈ ਕਰਾਂਗੇ ਉਹ ਵੀ ਵਧੀਆ ਤਰੀਕੇ ਨਾਲ ਬਣਾਉਣ ਦੀ, ਪਰ ਉਹਦੇ ਭਾਗ ਸਿਰਫ 50 ਕੁ ਈ ਬਣਾਉਣੇ ਆ, 50 ਤੋਂ ਵੱਧ ਨਹੀਂ ਬਣਾਉਣੇ।
ਤੇ ਸਾਰਿਆਂ ਨੇ ਬੋਰ ਨਹੀਂ ਹੋਣਾ, ਸਾਡੇ ਨਾਲ ਜੁੜੇ ਰਹਿਣਾ ਵਾ, ਸਹਿਯੋਗ ਦੇਣਾ, ਕਿਉਂਕਿ ਜੇ ਤੁਸੀਂ ਬੋਰ
ਕਿਉਂਕਿ ਬੋਰ ਹੋ ਜਾਂਦਾ ਫਿਰ ਬੰਦਾ। ਅਸੀਂ ਆਪ ਹੋ ਜਾਂਦੇ ਆ, ਪਰ ਥੋੜ੍ਹੀਆਂ ਮਜਬੂਰੀਆਂ ਕਰਕੇ ਫਿਰ ਕਈ ਵਾਰੀ ਖਿੱਚਣੀ ਪੈਂਦੀ ਜਾਂ ਕਈ ਵਾਰੀ ਡਿਟੇਲ 'ਚ ਦਿਖਾਉਣਾ ਪੈਂਦਾ ਆ।
ਜੇ ਮੰਨ ਲਓ ਇਹ 10 ਕੁ ਭਾਗਾਂ 'ਚ ਈ ਦੱਸ ਦਿੰਦੇ ਵੀ ਉਹਨਾਂ ਨੂੰ ਜੇਲ੍ਹ ਹੋ ਗਈ ਏਦਾਂ, ਫਿਰ ਟਵਿਸਟ ਜਿਹਾ ਇਹ ਵੀ ਐਕਸਾਈਟਡ ਨਹੀਂ ਨਾ ਰਹਿਣਾ।
ਫਿਰ ਮਜ਼ਾ ਨਹੀਂ ਰਹਿਣਾ। ਤੇ ਠੀਕ ਹੈ ਜੀ, ਇਹਨਾਂ ਗੱਲਾਂ ਦੇ ਨਾਲ ਹੀ ਦਓ ਸਾਨੂੰ ਛੁੱਟੀ ਹੁਣ। ਤੇ ਅੱਜ ਸਾਡੇ ਘਰ ਵੀ ਪ੍ਰੋਗਰਾਮ ਆ, ਉਹ ਤੁਹਾਨੂੰ ਵਲੌਗ ਬਣਾ ਕੇ ਦੱਸਾਂਗੇ ਜ਼ਰੂਰ।
ਠੰਡ ਬੜੀ ਹੈ।
ਠੰਡ ਬੜੀ।
ਵੀ ਸਾਰੇ ਜਣੇ ਆਪਣਾ ਖਿਆਲ ਰੱਖੋ।
ਤੇ ਰਜਾਈਆਂ 'ਚ ਬਹਿ ਕੇ ਸਾਡੇ ਵਲੌਗ ਦੇਖਦੇ ਰਹੋ।
ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਸਮਾਂ ਬੜਾ ਮਾੜਾ ਵਾ ਤੇ ਗੱਡੀ ਜਿਹੜੀ, ਜਿਹੜਾ ਵੀ ਵੀਰ ਭੈਣ ਚਲਾਉਣ ਡਿਆ ਵਾ, ਹੌਲੀ ਚਲਾਇਆ ਕਰੋ। ਕੋਈ ਵੀ ਸਾਧਨ ਆ, ਹੌਲੀ ਹੌਲੀ ਜਾਓ, ਧੁੰਦ ਬੜੀ ਅੱਜ ਕੱਲ੍ਹ, ਤੇ ਆਪਣੇ ਪਰਿਵਾਰ 'ਚ ਸਾਰੇ ਜਣੇ ਸਾਡੀਆਂ ਵੀਡੀਓ ਵੱਧ ਤੋਂ ਵੱਧ ਵੇਖਦੇ ਰਹੋ।
ਸਾਡੀਆਂ ਵੀਡੀਓਜ਼ ਦੇਖਦੇ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਣਾ ਖਿਆਲ। ਜਿਹੜੀ ਚੀਜ਼ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀਗਾ, ਉਹ ਫਾਈਨਲੀ ਦਿਨ ਆ ਗਿਆ ਵਾ। ਤਲਾਕ ਚੰਗਾ ਜਾਂ ਮੌਤ ਦੇ ਵਿੱਚ ਰਮਨ ਭੈਣ ਜੀ ਤੇ ਸੋਨੂ ਭਾਜੀ ਫੜੇ ਚੱਲੇ ਨੇ, ਮਤਲਬ ਫੜੇ ਚੱਲੇ ਕੀ, ਫੜੇ ਗਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੋਨਾ ਬਾਊ ਬਣ ਕੇ ਆ ਗਿਆ।
ਅੱਜ ਦੇ ਟ੍ਰੇਲਰ ਦੇ ਵਿੱਚ ਤੁਹਾਨੂੰ ਇਹੋ ਚੀਜ਼, ਕਿਉਂਕਿ ਤੁਸੀਂ ਸਾਰੇ ਬੜੀ ਬੇਸਬਰੀ ਨਾਲ ਉਡੀਕ ਰਹੇ ਸੀਗੇ ਤੇ ਅਸੀਂ ਵੀ ਕਮੈਂਟ ਪੜ੍ਹਦੇ ਸੀਗੇ, ਬੜੇ ਬੜੇ ਘੈਂਟ ਕਮੈਂਟ ਤੁਸੀਂ ਕਰਦੇ ਰਹੇ ਹੋ ਤੇ ਪਰ ਥੋੜ੍ਹੀ ਮਜਬੂਰੀ ਸੀਗੀ, ਅੱਜ ਵੀ ਥੋੜ੍ਹਾ ਪ੍ਰੋਗਰਾਮ ਹੈ ਘਰ, ਤੁਹਾਨੂੰ ਇਹ ਵੀ ਵਲੌਗ ਦਿਖਾਵਾਂਗੇ। ਤੇ ਗੱਲ ਜਿਹੜੀ ਮੇਨ ਇਹ ਆ ਕਿ ਰਮਨ ਭੈਣ ਜੀ ਤੇ ਸੋਨੂ ਭਾਜੀ ਫੜੇ ਗਏ ਨੇ, ਸਾਰਿਆਂ ਨੂੰ ਵਧਾਈਆਂ ਹੋਣ ਜੀ।
ਫੜੇ ਜਾਣ ਦੀ ਤੇ ਖੁਸ਼ੀ ਵੱਖਰੀ ਹੈ ਜਦੋਂ ਉਹਨਾਂ ਦੇ ਬਲੂਪਰ ਵੇਖਣੇ ਆ ਨਾ ਫੜੇ ਜਾਣ
ਪਰ ਜਿਹੜੇ ਤਰੀਕੇ ਨਾਲ ਫੜੇ ਗਏ ਨੇ, ਉਹ ਤੁਸੀਂ ਟ੍ਰੇਲਰ ਤੇ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗੇਗਾ। ਜੋ ਤੁਸੀਂ ਵੇਟ ਕੀਤੀ ਨਾ, ਉਹ ਸਾਰਾ ਮਤਲਬ ਕਿ ਤੁਹਾਡਾ ਪੂਰਤੀ ਹੋ ਜਾਣੀ ਹੈ ਦੇਖ ਕੇ। ਤੇ ਬਹੁਤ ਵਧੀਆ, ਮਤਲਬ ਬਣਾਉਣ 'ਚ ਤਾਂ ਮੈਨੂੰ ਬੜਾ ਮਜ਼ਾ ਆਇਆ।
ਸਟੋਰੀ ਨੂੰ ਤੇ ਤੁਸੀਂ ਸਾਰਿਆਂ ਬੜਾ ਪਿਆਰ ਦਿੱਤਾ ਵਾ ਤੇ ਅਜੇ ਦੇ ਵੀ ਰਹੇ ਹੋ, ਜਿੰਨੀ ਉਮੀਦ ਸੀ ਉਹ ਤੋਂ ਵੱਧ ਹੀ ਦੇ ਰਹੇ ਹੋ ਤੇ ਗਾਂਹ ਵੀ ਕੋਸ਼ਿਸ਼ ਕਰਾਂਗੇ ਕਿ ਬਹੁਤ ਵਧੀਆ ਚੀਜ਼ ਲੈ ਕੇ।
ਇੱਕ ਹੋਰ ਸਟੋਰੀ ਜਿਹੜੀ ਬਹੁਤ ਵਧੀਆ, ਬਹੁਤ ਪਰ ਉਹਦੇ ਭਾਗ 50 ਕੁ ਈ ਬਣਾਇਆ ਕਰਨੇ, ਉਹ ਸਟੋਰੀ ਵੱਡੀ ਨਹੀਂ ਬਣਾਇਆ ਕਰਨੀ।
ਸਾਰਿਆਂ ਦੇ ਦਿਲਾਂ ਦੇ ਨਹੀਂ, ਉਹ ਮਤਲਬ ਅਸੀਂ ਦੱਸਣਾ ਹੀ ਆ ਵੀ ਚੀਜ਼ ਅਸਲ 'ਚ ਕੀ ਆ, ਉਹਦੇ ਭਾਵੇਂ 10 ਬਣਨ, 15, 20, 25, ਜਿੰਨੇ ਵੀ, ਉਹ ਓਨੇ ਕੁ ਬਣਾਉਣੇ ਆ। ਸੋ ਤੁਸੀਂ ਸਾਰੇ ਜਣੇ ਸਹਿਯੋਗ ਦਿਓ।
ਇੱਕ ਚੀਜ਼ ਮੈਂ ਹੋਰ ਸੋਚ ਰਿਹਾ ਸੀ, ਜਿੱਦਾਂ ਤਲਾਕ ਚੰਗਾ ਜਾਂ ਮੌਤ ਅਸੀਂ ਚਲਾ ਰਹੇ ਨਾ, ਜਦੋਂ ਸਜ਼ਾ ਹੋ ਜਾਣੀ ਨਾ ਸਾਰਿਆਂ ਨੂੰ, ਤੇ ਇਹ ਤੇ ਹੋ ਗਈ ਨਾ ਮਤਲਬ ਕਿ ਜਿੱਦਾਂ ਕੁੜੀ ਦੇ ਨਾਲ ਧੱਕਾ ਹੋਇਆ ਨਾ, ਕੀ ਗੱਲਾਂ ਵਿਚਾਰੀ ਨਾਲ ਹੋਈਆਂ। ਤੇ ਇੱਕ ਇਹ ਚੀਜ਼ ਅਸੀਂ ਦਿਖਾਉਣੀ ਚਾਹੁੰਦੇ ਆ ਕਿ ਜੇ ਕੁੜੀ ਮਤਲਬ ਕਿ ਆਪਣਾ ਸਟੈਂਡ ਰੱਖਦੀ, ਹਨਾ, ਇਹਨਾਂ ਦੀ ਗੱਲ ਨਾ ਮੰਨਦੀ, ਤੇ ਕਿੱਦਾਂ ਉਹ ਆਪਣੀ ਜ਼ਿੰਦਗੀ ਸੁਧਾਰ ਸਕਦੀ ਸੀ। ਠੀਕ ਹੈ ਜੀ, ਕਿਉਂਕਿ ਮੌਤ ਵਾਲਾ ਪੱਖ ਅਸੀਂ ਦੇਖ ਲਿਆ।
ਮਤਲਬ ਉਹਨੂੰ ਸੁਧਾਰਨ ਵਾਸਤੇ ਸਮਾਜ ਦੇ ਉਹਨੂੰ ਕੀ ਤਾਨੇ ਮਿਹਣੇ ਮਿਲਦੇ ਆ, ਹਨਾ? ਕਿਉਂਕਿ ਜਦੋਂ ਕੁੜੀਆਂ ਕੋਸ਼ਿਸ਼ ਕਰਦੀਆਂ ਨਾ ਵੀ ਅਸੀਂ ਕਰ ਸਕਦੇ ਆਂ, ਤੇ ਉਹਦੇ ਵਾਸਤੇ ਉਹਨੂੰ ਦੁਨੀਆਦਾਰੀ ਦੀ, ਘਰਦਿਆਂ ਦੀ ਸਪੋਰਟ ਦੀ ਬੜੀ ਲੋੜ ਹੁੰਦੀ ਆ। ਪਰ ਕਿਤੇ ਕਿਤੇ ਅਸੀਂ ਇਹਨਾਂ ਚੀਜ਼ਾਂ ਤੋਂ ਆਪ ਵੀ ਖੁੰਝ ਜਾਂਦੇ ਆ ਵੀ ਘਰ ਦੇ ਵੀ ਸਪੋਰਟ ਨਹੀਂ ਕਰਦੇ।
ਨਹੀਂ ਕਰਦੇ।
ਕਹਿ ਦਿੰਦੇ ਆ ਵੀ ਤੇਰਾ ਉਹ ਘਰ ਵਾ, ਚੀਜ਼ਾਂ ਆਮ ਹੀ ਸੁਣਦੇ ਆ, ਮਤਲਬ ਆਪ ਵੀ ਵਿੱਚ
ਜੋ ਕਿ ਤਲਾਕ ਚੰਗਾ ਜਾਂ ਮੌਤ ਵਿੱਚ ਹੋਈਆਂ ਵੀ ਨੇ। ਕਿ ਮੰਨ ਲਓ ਜੇ ਹੁਣ ਮੰਨ ਲਓ ਕੁੜੀ ਉੱਥੇ ਰਹਿ ਕੇ ਤਸੀਹਾ ਕੱਟਦੀ ਤੇ ਫੇਰ ਅਸੀਂ ਕਹਿਣਾ ਸੀ ਵੀ ਨਹੀਂ, ਮਾੜਾ ਹੋਇਆ, ਕੁੜੀ ਦਾ ਮਾੜਾ ਹੋਇਆ, ਤੇ ਜੇ ਕੁੜੀ ਇੱਥੇ ਪਿੰਡ ਆ ਜਾਂਦੀ ਤੇ ਫੇਰ ਅਸੀਂ ਕਹਿਣਾ ਸੀ ਪਿੰਡ ਆ ਗਈ।
ਹੁਣ ਜਿੱਦਾਂ ਰੁਪਿੰਦਰ ਦੋ ਕੁ ਵਾਰੀ ਆਈ ਵੀ ਆ ਤੇ ਅਸੀਂ ਸਾਰਿਆਂ ਨੇ ਇਹੋ ਕੋਸ਼ਿਸ਼ ਕੀਤੀ ਤੇਰਾ ਉਹ ਘਰ ਵਾ, ਪਰ ਅਸਲ 'ਚ ਉਹਦੇ ਪਿੱਛੇ ਕੀ ਹੋ ਰਿਹਾ ਇਹ ਸਾਨੂੰ ਪਤਾ ਨਹੀਂ ਸੀ ਨਾ।
ਇਹ ਸਾਨੂੰ ਪਤਾ ਨਹੀਂ।
ਹਾਂ।
ਸੋ ਇੱਕ ਤੇ ਕੋਸ਼ਿਸ਼ ਕਰਾਂਗੇ ਕਿ ਕੁਛ ਜਿਹੜੇ ਪਾਰਟ ਨੇ ਉਹ ਬਣਾਏ ਜਾਣ ਕਿ ਅਗਰ ਰੁਪਿੰਦਰ ਵੀ ਆਪਣੀ ਜਗ੍ਹਾ ਤੇ ਸਹੀ ਹੁੰਦੀ, ਆਪਣਾ ਸਟੈਂਡ ਰੱਖਦੀ ਤੇ ਉਹ ਕਿੱਦਾਂ ਦਾ ਲੱਗਦਾ।
ਵਾਪਸ ਲੈ ਆਉਣਾ।
ਭੂਤ ਨੂੰ ਲੈ ਆਉਣਾ ਵਾਪਸ। ਤੇ ਦੂਜੀ ਵੀਡੀਓ ਜਿਹੜੀ ਸਾਡੀ ਇਲਜ਼ਾਮ, ਉਹਨੂੰ ਤੁਸੀਂ ਸਾਰੇ ਜਣੇ ਬੜਾ ਪਿਆਰ ਦੇ ਰਹੇ ਜੇ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਦੀ ਲੱਗਦੀ। ਤੇ ਅਗਲੀ ਜਿਹੜੀ ਵੀਡੀਓ ਆ ਨਾ, ਉਹ ਵੀ ਮਤਲਬ ਕਿ ਜਿਹੜੀ ਅਸੀਂ ਵੀਡੀਓ ਬਣਾਈ ਤਲਾਕ ਚੰਗਾ ਜਾਂ ਮੌਤ, ਉਹਦੇ ਨਾਲ ਰਿਲੇਟਡ ਆ। ਟਰਾਈ ਕਰਾਂਗੇ ਉਹ ਵੀ ਵਧੀਆ ਤਰੀਕੇ ਨਾਲ ਬਣਾਉਣ ਦੀ, ਪਰ ਉਹਦੇ ਭਾਗ ਸਿਰਫ 50 ਕੁ ਹੀ ਬਣਾਉਣੇ ਆ, 50 ਤੋਂ ਵੱਧ ਨਹੀਂ ਬਣਾਉਣੇ।
ਤੇ ਸਾਰਿਆਂ ਨੇ ਬੋਰ ਨਹੀਂ ਹੋਣਾ, ਸਾਡੇ ਨਾਲ ਜੁੜੇ ਰਹਿਣਾ ਵਾ, ਸਾਨੂੰ ਸਹਿਯੋਗ ਦੇਣਾ ਵਾ, ਕਿਉਂਕਿ ਜੇ ਤੁਸੀਂ ਬੋਰ
ਕਿਉਂਕਿ ਬੋਰ ਹੋ ਜਾਂਦਾ ਫਿਰ ਬੰਦਾ। ਅਸੀਂ ਆਪ ਹੋ ਜਾਂਦੇ ਆ, ਪਰ ਥੋੜ੍ਹੀਆਂ ਮਜਬੂਰੀਆਂ ਕਰਕੇ ਫਿਰ ਕਈ ਵਾਰੀ ਖਿੱਚਣੀ ਪੈਂਦੀ ਜਾਂ ਕਈ ਵਾਰੀ ਡਿਟੇਲ 'ਚ ਦਿਖਾਉਣਾ ਪੈਂਦਾ ਆ।
ਜੇ ਮੰਨ ਲਓ ਇਹ 10 ਕੁ ਭਾਗਾਂ 'ਚ ਹੀ ਦੱਸ ਦਿੰਦੇ ਵੀ ਉਹਨਾਂ ਨੂੰ ਜੇਲ੍ਹ ਹੋ ਗਈ ਏਦਾਂ, ਫਿਰ ਟਵਿਸਟ ਜਿਹਾ ਇਹ ਵੀ ਐਕਸਾਈਟਡ ਨਹੀਂ ਨਾ ਰਹਿਣਾ।
ਫਿਰ ਮਜ਼ਾ ਨਹੀਂ ਰਹਿਣਾ। ਤੇ ਠੀਕ ਹੈ ਜੀ, ਇਹਨਾਂ ਗੱਲਾਂ ਦੇ ਨਾਲ ਹੀ ਦਓ ਸਾਨੂੰ ਛੁੱਟੀ ਹੁਣ। ਤੇ ਅੱਜ ਸਾਡੇ ਘਰ ਵੀ ਪ੍ਰੋਗਰਾਮ ਆ, ਉਹ ਤੁਹਾਨੂੰ ਵਲੌਗ ਬਣਾ ਕੇ ਦੱਸਾਂਗੇ ਜ਼ਰੂਰ।
ਠੰਡ ਬੜੀ ਹੈ।
ਠੰਡ ਬੜੀ।
ਵੀ ਸਾਰੇ ਜਣੇ ਆਪਣਾ ਖਿਆਲ ਰੱਖੋ।
ਤੇ ਰਜਾਈਆਂ 'ਚ ਬਹਿ ਕੇ ਸਾਡੇ ਵਲੌਗ ਦੇਖਦੇ ਰਹੋ।
ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਸਮਾਂ ਬੜਾ ਮਾੜਾ ਵਾ ਤੇ ਗੱਡੀ ਜਿਹੜੀ, ਜਿਹੜਾ ਵੀ ਵੀਰ ਭੈਣ ਚਲਾਉਣ ਡਿਆ ਵਾ, ਹੌਲੀ ਚਲਾਇਆ ਕਰੋ। ਕੋਈ ਵੀ ਸਾਧਨ ਆ, ਹੌਲੀ ਹੌਲੀ ਜਾਓ, ਧੁੰਦ ਬੜੀ ਆ ਅੱਜ ਕੱਲ੍ਹ, ਤੇ ਆਪਣੇ ਪਰਿਵਾਰ 'ਚ ਸਾਰੇ ਜਣੇ ਸਾਡੀਆਂ ਵੀਡੀਓ ਵੱਧ ਤੋਂ ਵੱਧ ਵੇਖਦੇ ਰਹੋ।
ਸਾਡੀਆਂ ਵੀਡੀਓਜ਼ ਦੇਖਦੇ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਣਾ ਖਿਆਲ।